ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਲੋਕ ਸਭਾ ਹਲਕਾ ਖਡੂਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਆਪਣੇ ਗੱਠਜੋੜ ਦੀ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਜਨਰਲ ਜੇਜੇ ਸਿੰਘ ਨੂੰ ਚੋਣ ਮੈਦਾਨ ਦੇ ਵਿੱਚੋਂ ਹਟਾਏ ਜਾਣ ਦੇ ਫੈਸਲੇ ਦੀ ਸ਼ਲਾਘਾ ਕੀਤੀ। ਬੈਂਸ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਅਤੇ ਅਕਾਲੀ ਦਲ ਹਮੇਸ਼ਾ ਲੁਕਵੇਂ ਗੱਠਜੋੜ ਰਾਹੀਂ ਸੱਤਾ ਤੇ ਕਾਬਜ਼ ਹੁੰਦੇ ਨੇ। ਉਹਨਾਂ ਮਿਸਾਲ ਦਿੰਦਿਆਂ ਕਿਹਾ ਕਿ ਪਿਛਲੀ ਵਾਰ sukhbir badal ਨੂੰ ਜਿਤਾਉਣ ਲਈ ਕਾਂਗਰਸ ਦੇ Ravneet Bittu ਨੂੰ ਉਹਨਾਂ ਦੇ ਮੁਕਾਬਲੇ ਖੜਾ ਕੀਤਾ ਗਿਆ। ਜੇਕਰ ਕਾਂਗਰਸ ਅਜਿਹਾ ਨਾ ਕਰਦੀ ਤਾਂ ਸੁਖਬੀਰ ਦੀ ਹਾਰ ਤੈਅ ਸੀ। ਬੈਂਸ ਮੁਤਾਬਕ ਇਸ ਵਾਰ ਅਜਿਹਾ ਨਹੀਂ ਹੋਵੇਗਾ ਅਤੇ Sukhpal Khaira ਵੱਡੇ ਫਰਕ ਨਾਲ ਬਠਿੰਡਾ ਤੋਂ ਅਕਾਲੀ ਉਮੀਦਵਾਰ ਨੂੰ ਹਰਾਉਣਗੇ। ਇਸ ਦੇ ਨਾਲ ਹੀ ਬੈਂਸ ਨੇ ਖਡੂਰ ਸਾਹਿਬ ਹਲਕੇ ਤੋਂ bibi khalra ਦੀ ਜਿੱਤ ਵੀ ਯਕੀਨੀ ਦੱਸੀ।
ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਆਪਣੀ ਕੁਰਸੀ ਵਾਸਤੇ ਅੰਗ ਅੰਗ ਰੂੜੀਆਂ ਤੇ ਰੋਲਿਆ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ, ਜਿਹਨੇ ਗੁਰੂ ਦੇ ਨਾਲ ਮੱਥਾ ਲਾਇਆ ਉਹਦਾ ਖਾਨਦਾਨ ਰਿਹਾ ਹੀ ਕੱਖ ਨਹੀਂ ਹੁੰਦਾ। ਬਾਦਲ ਲੜ ਲਵੇ, ਸੁਖਬੀਰ ਲੜ ਲਵੇ, ਬੀਬੀ ਹਰਸਿਮਰਤ ਕੌਰ ਲੜ ਲਵੇ, ਜਿੱਤਣਾ ਉੱਥੋਂ ਸੁਖਪਾਲ ਖਹਿਰੇ ਨੇ ਹੈ। ਆਵਾਮ ਦੀ ਆਵਾਜ਼ ਹੈ। ਉਹਨਾਂ ਦਿਨਾਂ 'ਚ ਆਮ ਆਦਮੀ ਪਾਰਟੀ ਦਾ ਤੂਫਾਨ ਸੀ, ਡਰ ਲੱਗਦਾ ਸੀ ਕਾਂਗਰਸ ਨੂੰ ਤੇ ਅਕਾਲੀਆਂ ਨੂੰ ਵੀ ਜੇ ਕੋਈ ਲੋਕਲ ਕੈਂਡੀਡੇਟ ਕਾਂਗਰਸ ਦਾ ਜਲਾਲਾਬਾਦ ਤੋਂ ਹੋਇਆ ਤੇ ਸਾਰੀ ਵੋਟ ਡਾਈਵਰਟ ਹੋ ਕੇ ਆਮ ਆਦਮੀ ਪਾਰਟੀ ਨੂੰ ਚਲੇ ਜਾਣੀ ਹੈ। ਕਾਂਗਰਸ ਦਾ ਵੱਡਾ ਲੀਡਰ ਲੁਧਿਆਣੇ ਦਾ ਐਮਪੀ ਲਿਜਾ ਕੇ ਉੱਥੇ ਕਾਂਗਰਸ ਦੀ ਵੋਟ ਸਾਰੀ ਉਧਰ ਤੇ sukhbir badal ਨੂੰ ਜਿਤਾਤਾ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਉਮੀਦਵਾਰ ਬੀਰ ਦਵਿੰਦਰ ਸਿੰਘ ਨੇ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਹੈ। ਇਸੇ ਦੇ ਤਹਿਤ ਬੀਰ ਦਵਿੰਦਰ ਨਵਾਂ ਸ਼ਹਿਰ ਦੇ ਪਿੰਡ ਕਟਾਰੀਆਂ ਪਹੁੰਚੇ। ਇੱਥੇ ਵਰਕਰਾਂ ਨਾਲ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੀਰ ਦਵਿੰਦਰ ਨੇ ਕਿਹਾ ਕਿ ਅਕਾਲੀ ਉਮੀਦਵਾਰ ਪ੍ਰੇਮ ਸਿੰਘ ਚੰਦੂਮਾਜਰਾ ਹਾਰੀ ਹੋਈ ਲੜਾਈ ਲੜ ਰਹੇ ਨੇ। ਉਹਨਾਂ ਪਿਛਲੇ ਸਮੇਂ ਦੇ ਆਪਣੇ ਕਾਰਜਕਾਲ ਦੌਰਾਨ ਹਲਕੇ ਦੀ ਜਨਤਾ ਲਈ ਕੁਝ ਨਹੀਂ ਕੀਤਾ। ਬੀਰ ਦਵਿੰਦਰ ਨੇ ਕਿਹਾ ਕਿ ਉਹਨਾਂ ਦਾ ਅਸਲ ਮੁਕਾਬਲਾ ਕਾਂਗਰਸ ਦੇ ਉਮੀਦਵਾਰ ਮਨੀਸ਼ ਤਿਵਾੜੀ ਨਾਲ ਹੈ। ਇਸ ਵਾਰ ਟੱਕਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਅਤੇ ਕਾਂਗਰਸ ਵਿਚਾਲੇ ਹੋਵੇਗੀ।
ਪਿਛਲੇ ਨੁਮਾਇੰਦਿਆਂ ਨੇ ਆਪਣੀ ਗਰੀਬੀ ਦੂਰ ਕਰਨ ਲਈ ਜ਼ਿਆਦਾ ਕੰਮ ਕੀਤੇ ਨੇ ਹਲਕੇ ਦੇ ਵਿਕਾਸ ਦੇ ਨਾਲੋਂ। ਟੱਕਰ ਵੈਸੇ ਤਾਂ ਕਿਸੇ ਵੀ ਉਮੀਦਵਾਰ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਚੋਣ ਇਹ ਮੰਨ ਕੇ ਲੜਨੀ ਚਾਹੀਦੀ ਹੈ ਕਿ ਸਭ ਬਰਾਬਰ ਦੇ ਖਿਡਾਰੀ ਨੇ, ਜਦੋਂ ਕੌਡੀ ਪਾਉਂਦੇ ਨੇ, ਸਮਝ ਗਏ ਨਾ। ਪਰ ਮੈਂ ਸਮਝਦਾ ਕਿ ਅਲਟੀਮੇਟਲੀ ਜਿਹੜੀ ਟੱਕਰ ਹੋਣੀ ਹੈ ਉਹ ਟਕਸਾਲੀਆਂ ਦੀ ਤੇ ਕਾਂਗਰਸ ਦੀ ਹੋਣੀ ਹੈ।
ਆਮ ਆਦਮੀ ਪਾਰਟੀ ਆਗੂ ਅਮਨ ਅਰੋੜਾ ਲੋਕ ਸਭਾ ਹਲਕਾ ਗੁਰਦਾਸਪੁਰ ਵਿਖੇ ਆਪਣੀ ਪਾਰਟੀ ਉਮੀਦਵਾਰ ਦਾ ਚੋਣ ਪ੍ਰਚਾਰ ਕਰਨ ਪਹੁੰਚੇ। ਇੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਲੋਕ ਕਾਂਗਰਸ ਅਤੇ ਅਕਾਲੀ ਭਾਜਪਾ ਜਿਹੀਆਂ ਰਵਾਇਤੀ ਪਾਰਟੀਆਂ ਤੋਂ ਤੰਗ ਆ ਚੁੱਕੇ ਨੇ, ਇਸ ਲਈ ਹੁਣ ਲੋਕ ਆਮ ਆਦਮੀ ਪਾਰਟੀ ਨੂੰ ਅਜ਼ਮਾਉਣਾ ਚਾਹੁੰਦੇ ਨੇ। ਅਮਨ ਅਰੋੜਾ ਨੇ ਕਿਹਾ ਕਿ ਭਾਜਪਾ ਦੀ ਹਾਲਤ ਪੰਜਾਬ 'ਚ ਇੰਨੀ ਪਤਲੀ ਹੋ ਚੁੱਕੀ ਹੈ ਕਿ ਮੋਦੀ ਨੂੰ ਪੰਜਾਬ 'ਚ ਉਮੀਦਵਾਰ ਤੱਕ ਨਹੀਂ ਮਿਲ ਰਿਹਾ।
ਦੂਜੇ ਪਾਸੇ ਕਾਂਗਰਸ ਵਿੱਚ ਟਿਕਟਾਂ ਦੀ ਵੰਡ ਨੂੰ ਲੈ ਕੇ ਕਾਫੀ ਜ਼ਿਆਦਾ ਪਾਟੋ ਧਾੜ ਹੈ। ਇਸ ਸਭ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲਣਾ ਤੈਅ ਹੈ।
ਦੇਖੋ, ਬੀਜੇਪੀ ਦਾ ਜਿੱਥੇ ਤੱਕ ਸਵਾਲ ਹੈ, ਬੀਜੇਪੀ ਜੇ ਜੋ ਜੁਮਲੇ ਨਰਿੰਦਰ ਮੋਦੀ ਜੀ ਨੇ 5 ਸਾਲ ਪਹਿਲਾਂ ਛੱਡੇ ਸੀਗੇ ਔਰ ਉਹ ਜੁਮਲੇ ਤਾਂ ਬਾਕੀ ਸਾਰੇ ਮੁਲਕ ਦੇ ਵਿੱਚ ਤਾਂ ਇਕੱਲੇ ਜੁਮਲੇ ਸੀ, ਅੱਛੇ ਦਿਨ ਆਏਂਗੇ, 15 ਲੱਖ ਹਰ ਕਿਸੇ ਖਾਤੇ ਮੇਂ ਆਏਗਾ, 2 ਕਰੋੜ ਨੌਕਰੀਆਂ ਹਰ ਸਾਲ ਦੇਂਗੇ, ਸਕਿੱਲ ਇੰਡੀਆ, ਸਮਾਰਟ ਇੰਡੀਆ, ਇਹ ਸਾਰਾ ਕੁਝ ਛੱਡ ਕੇ ਰਾਜਨੀਤੀ ਉਹਨਾਂ ਨੇ ਕੀਤੀ ਹੈ, ਕੌਣ ਕੀ ਖਾਊਗਾ, ਕੀ ਪਹਿਨੂਗਾ ਤੇ ਕੀ ਕਹੂਗਾ। ਇਸ ਕਰਕੇ ਅੱਜ ਉਹ ਮਾੜੀ ਹਾਲਤ ਦੇ ਵਿੱਚ ਨੇ। ਔਰ ਸਪੈਸ਼ਲੀ ਉਹ ਕਹਿੰਦੇ ਜਿਵੇਂ ਇੱਕ ਤਾਂ ਕਰੇਲਾ ਉੱਪਰੋਂ ਨਿੰਮ ਚੜਿਆ, ਸੋਨੇ ਤੇ ਸੁਹਾਗਾ ਉੱਪਰ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਫੇਰ ਰੱਖਿਆ। ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਹੈ ਕਿ ਜਿਹੜੇ ਤਿੰਨ ਸੀਟਾਂ ਨੇ ਉਹਨਾਂ ਦੇ ਉੱਪਰ ਜ਼ਮਾਨਤਾਂ ਜ਼ਬਤ ਹੋਣ ਦੇ ਡਰ ਦੀ ਵਜ੍ਹਾ ਕਰਕੇ ਬੀਜੇਪੀ ਆਪਦੇ ਤਿੰਨ ਕੈਂਡੀਡੇਟ ਹੈ ਜਿਹੜਾ ਉਹ ਐਲਾਨਣ ਦੇ ਵਿੱਚ ਅਸਫਲ ਹੋ ਰਹੀ ਹੈ।
ਤ੍ਰਿਣਮੂਲ ਕਾਂਗਰਸ ਦੇ ਸਾਬਕਾ ਪੰਜਾਬ ਪ੍ਰਧਾਨ ਜਗਮੀਤ ਬਰਾੜ ਦੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਉੱਤੇ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ। ਬੈਂਸ ਨੇ Ludhiana ਵਿਖੇ ਮੀਡੀਆ ਕਰਮੀਆਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਨ੍ਹਾਂ ਲੋਕਾਂ ਦਾ ਸਿਆਸੀ ਵਜੂਦ ਖਤਮ ਹੋ ਚੁੱਕਾ ਹੈ, ਸਿਰਫ ਉਹ ਲੋਕ ਹੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਨੇ। ਬੈਂਸ ਮੁਤਾਬਕ ਅਕਾਲੀ ਦਲ ਪੰਜਾਬ ਦੀ ਰਾਜਨੀਤੀ ਵਿੱਚ ਲਗਭਗ ਖਤਮ ਹੋ ਚੁੱਕਾ ਹੈ, ਇਸ ਲਈ ਜਗਮੀਤ ਬਰਾੜ ਦੇ ਸ਼ਾਮਲ ਹੋਣ ਨਾਲ ਉਸ ਦਾ ਉਭਾਰ ਨਹੀਂ ਹੋ ਸਕਦਾ।
ਸੋ ਅਕਾਲੀ ਦਲ ਦੇ ਵਿੱਚ ਉਹ ਲੋਕ ਸ਼ਾਮਲ ਹੋ ਰਹੇ ਆ ਜਿਹੜੇ ਆਪਣਾ ਰਾਜਨੀਤਿਕ ਵਜੂਦ ਗਵਾ ਚੁੱਕੇ ਆ, ਖਤਮ ਹੋ ਚੁੱਕੇ ਆ। ਅਕਾਲੀ ਦਲ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਆ, ਸਿਰਫ ਜਿਹੜਾ ਲੁੱਟ ਦਾ ਪੈਸਾ ਉਹਨਾਂ ਕੋਲੇ ਕੁੱਪਾਂ ਦੇ ਕੁੱਪ ਭਰੇ ਹੋਏ ਆ, ਮੈਨੇਜ ਸ਼ੋਅ ਕਰ ਰਿਹਾ, ਸਾਰਾ ਕੁਝ ਮੈਨੇਜ ਕਰਕੇ ਸ਼ੋਅ ਆਫ ਕਰ ਰਿਹਾ। ਇਹ ਅਕਾਲੀ ਦਲ ਦਾ ਹਾਲ ਤੁਸੀਂ 23 ਤਰੀਕ ਤੋਂ ਬਾਅਦ ਦੇਖਿਓ, ਜੋ ਹਾਲ ਬਰਨਾਲੇ ਦੇ ਅਕਾਲੀ ਦਲ ਦਾ ਬਰਨਾਲਾ ਸਰਕਾਰ ਤੋਂ ਬਾਅਦ ਹੋਇਆ ਸੀ, ਉਸ ਤੋਂ ਮਾੜਾ ਹਾਲ 23 ਤਰੀਕ ਤੋਂ ਬਾਅਦ ਪੰਜਾਬ ਦੇ ਅੰਦਰ ਅਕਾਲੀ ਦਲ ਦਾ ਹੋਇਆ।
ਪੰਜਾਬ 'ਚ ਚੋਣ ਪ੍ਰਚਾਰ ਸ਼ੁਰੂ ਹੋ ਚੁੱਕਾ ਹੈ। ਬੇਸ਼ੱਕ ਭਾਜਪਾ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ, ਪਰ ਇਸ ਦੇ ਬਾਵਜੂਦ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਐਲਾਨੇ ਗਏ ਉਮੀਦਵਾਰ ਅਤੇ ਮੌਜੂਦਾ ਸਾਂਸਦ ਸੁਨੀਲ ਜਾਖੜ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਅੱਜ ਸੁਨੀਲ ਜਾਖੜ ਵੱਲੋਂ ਬਟਾਲਾ ਵਿਖੇ ਇੱਕ ਪਬਲਿਕ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ, ਜਿੱਥੇ ਉਹਨਾਂ ਨਾਲ ਪੰਜਾਬ ਦੇ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਵੀ ਮੌਜੂਦ ਸਨ। ਸੁਨੀਲ ਜਾਖੜ ਨੇ ਕਿਹਾ ਕਿ ਭਾਰਤ ਪਾਕ ਵਪਾਰ ਨੂੰ ਬੰਦ ਕਰਨ ਦੀ ਇਹ ਕੇਂਦਰ ਸਰਕਾਰ ਦੀ ਛੋਟੀ ਸੋਚ ਹੈ। 56 ਇੰਚ ਦੀ ਛਾਤੀ ਵਾਲੇ ਦਬਕੇ ਇੱਥੇ ਨਹੀਂ ਚੱਲ ਸਕਦੇ। ਡਿਪਲੋਮੇਸੀ ਜੋ ਹੈ ਬਹੁਤ ਤਜਰਬੇ ਨਾਲ ਚਲਾਈ ਜਾ ਸਕਦੀ ਹੈ। ਜੇਕਰ ਪਾਕਿਸਤਾਨ ਦੇ ਨਾਲ ਸਾਡੇ ਹਾਲਾਤ ਇੰਜ ਹੀ ਚੱਲਦੇ ਰਹੇ ਤਾਂ ਸਾਨੂੰ ਡਰ ਹੈ ਪੰਜਾਬ ਵਿੱਚ ਜੋ ਇੰਡਸਟਰੀ ਚੱਲ ਰਹੀ ਹੈ ਉਹ ਵੀ ਬਾਰਡਰ ਏਰੀਆ ਨੂੰ ਛੱਡ ਕੇ ਚਲੀ ਜਾਵੇਗੀ।
ਛੋਟੀ ਸੋਚ ਨਾ ਸਮਝੀ ਵਾਲੀ ਜਿਹੜੀ ਹੈ, ਕਾਲਜਿਸ ਦੇ ਵਿੱਚ ਇਸ ਤਰ੍ਹਾਂ ਦੀ ਦਾਅਵੇ ਚੱਲ ਸਕਦੇ ਆ ਵੀ ਮੇਰੀ 56 ਇੰਚ ਕੀ ਚੌੜੀ ਛਾਤੀ ਹੈ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਡਿਪਲੋਮੇਸੀ ਜਿਹੜੀ ਹੈ ਬਹੁਤ ਹੀ ਤਜਰਬੇਕਾਰ ਤਰੀਕੇ ਨਾਲ ਚਲਾਈ ਜਾਂਦੀ ਹੈ। ਅਸੀਂ ਇੰਡਸਟਰੀ ਲਿਆਉਣ ਦੀ ਗੱਲ ਕਰੀ ਜਾਂਦੇ ਹਾਂ ਤੇ ਜੇ ਪਾਕਿਸਤਾਨ ਦੇ ਨਾਲ ਹਾਲਾਤ ਇਸੇ ਤਰ੍ਹਾਂ ਦੇ ਬਣੇ ਰਹੇ ਤੇ ਮੈਨੂੰ ਆਹ ਵੀ ਖਤਰਾ ਹੈ ਵੀ ਜਿਹੜੀ ਪੰਜਾਬ 'ਚ ਆਲਰੇਡੀ ਇੰਡਸਟਰੀ ਲੱਗੀ ਹੋਈ ਉਹ ਵੀ ਪੰਜਾਬ ਛੱਡ ਕੇ ਜਾਂਦੀ ਰਹੂਗੀ ਬਾਰਡਰ ਏਰੀਆਜ਼ ਤੋਂ।
ਬੜੀ ਗਲਤ ਨੀਤੀ ਅਪਣਾ ਰਹੇ ਮੋਦੀ ਸਾਹਿਬ। ਆਲਰੇਡੀ ਹਿੰਦੁਸਤਾਨ ਦਾ ਤੇ ਖਾਸ ਤੌਰ ਤੇ ਪੰਜਾਬ ਦਾ ਬਹੁਤ ਨੁਕਸਾਨ ਕਰਤਾ, ਤੇ ਮੈਨੂੰ ਲੱਗਦਾ ਵੀ ਹੁਣ ਲੋਕ ਇਸ ਗੱਲ ਦਾ ਫੈਸਲਾ ਕਰਨਗੇ ਵੀ ਇਸ ਬੀਜੇਪੀ ਦੀ, ਮੋਦੀ ਸਾਹਿਬ ਦੀ ਸਰਕਾਰ ਨੂੰ ਚਲਤਾ ਕਰਨ।